ਵਾਲਮੀਕੀ ਆਸ਼ਰਮ ਧੂਣਾ ਸਾਹਿਬ ਟਰਸਟ ਵੱਲੋਂ ਸੰਤ ਮਲਕੀਤ ਨਾਥ, ਸੰਤ ਗਿਰਧਾਰੀ ਨਾਥ, ਸੰਤ ਬਾਲਕ ਨਾਥ ਅਤੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਦੀ ਅਗਵਾਈ ਵਿੱਚ ਰਾਮ ਤੀਰਥ ਵਾਲਮੀਕੀ ਮੰਦਿਰ ਵਿਖੇ ਲਾਲ ਝੰਡਾ ਲਗਾਉਣ ਵਾਸਤੇ ਰੈਲੀ ਦਾ ਆਯੋਜਨ ਕੀਤਾ ਗਿਆ। ਰੈਲੀ ਨੂੰ ਸੰਬੋਧਨ ਕਰਦਿਆਂ ਹੋਇਆਂ ਸੰਤ ਮਲਕੀਤ ਨਾਥ ਨੇ ਕਿਹਾ ਕਿ ਕੁਝ ਪਾਰਟੀਆਂ ਵੱਲੋਂ ਮੰਦਿਰ ਤੇ ਨੀਲਾ ਰੰਗ ਦਾ ਝੰਡਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਉਹਨਾਂ ਨੇ ਸਪਸ਼ਟ ਕੀਤਾ ਕਿ ਲਾਲ ਰੰਗ ਉਹਨਾਂ ਦਾ ਕੌਮੀ ਰੰਗ ਹੈ ਅਤੇ ਮੰਦਿਰ ਤੇ ਸਿਰਫ ਲਾਲ ਰੰਗ ਦਾ ਝੰਡਾ ਹੀ ਲੱਗੇਗਾ। ਉਹਨਾਂ ਨੇ ਚੇਤਾਵਨੀ ਦਿੱਤੀ ਕਿ ਜੇ ਤੀਹ ਅਗਸਤ ਤੱਕ ਮੰਦਿਰ ਤੇ ਲਾਲ ਝੰਡਾ ਲਗਾਉਣ ਦੀ ਸਰਕਾਰੀ ਮਨਜ਼ੂਰੀ ਨਾ ਦਿੱਤੀ ਗਈ ਤਾਂ ਉਸੇ ਦਿਨ ਭੰਡਾਰੀ ਪੁਲ ਤੇ ਚੱਕਾ ਜਾਮ ਕੀਤਾ ਜਾਵੇਗਾ।
ਅੱਜ ਦੀ ਮੀਟਿੰਗ ਜੋ ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਜਥੇਬੰਦੀਆਂ ਦੇ ਲੋਕ ਔਰ ਧੂਣਾ ਸਾਹਿਬ ਟਰਸਟ ਵੱਲੋਂ ਕੀਤੀ ਗਈ ਆ ਕਿ ਜੋ ਬਾਰਾਂ ਤਰੀਕ ਨੂੰ ਬਾਰਾਂ ਤਰੀਕ ਨੂੰ ਜੋ ਬਿੱਟਾ ਜੀ ਨੇ ਮੀਟਿੰਗ ਕੀਤੀ ਸੀ ਤੇ ਔਰ ਉਹਦਾ ਜਿਹੜਾ ਉਹ ਉਹਨਾਂ ਨੇ ਤੀਹ ਤਰੀਕ ਦਾ ਐਲਾਨ ਕੀਤਾ ਸੀ ਕਿ ਤੀਹ ਤਰੀਕ ਤੱਕ ਜਿਹੜਾ ਉਹ ਲਾਲ ਝੰਡਾ ਲੱਗੇ, ਨਹੀਂ ਤੇ ਅਸੀਂ ਜਿਹੜਾ ਉਹ ਭੰਡਾਰੀ ਪੁਲ ਤੇ ਧਰਨਾ ਲਾਵਾਂਗੇ। ਇਸ ਵਿੱਚ ਸਾਰੀ ਸੰਗਤ ਨੂੰ ਇਕੱਠਿਆਂ ਕਰਕੇ ਔਰ ਸੰਤ ਸਮਾਜ ਵੱਲੋਂ ਇਹਨਾਂ ਨੂੰ ਜਿਹੜਾ ਉਹ ਤੀਹ ਤਰੀਕ ਦਾ ਪੂਰਾ ਸਮਰਥਨ ਦਿੰਦੇ ਆ। ਉਹਦੇ ਨਾਲ ਨਾਲ ਸਾਧ ਸੰਗਤ ਨੂੰ ਅਪੀਲ ਕਰਦੇ ਆ ਕਿ ਪਾਵਨ ਵਾਲਮੀਕ ਤੀਰਥ ਦੇ ਉੱਤੇ ਜੋ ਨਿਸ਼ਾਨ ਆ ਉਹ ਲਾਲ ਰੰਗ ਦਾ ਵਾ, ਸ਼ੁਰੂ ਤੋਂ ਯੁੱਗਾਂ ਤੋਂ ਚੱਲਦਾ ਵਾ ਆਇਆ ਕਿ ਪੰਜਾਬ ਦੇ ਚਲ ਜਾਓ, ਬਾਹਰ ਦੇ ਮੁਲਕਾਂ 'ਚ ਚਲ ਜਾਓ, ਉਹ ਵੀ ਜਿਹੜਾ ਨਿਸ਼ਾਨ ਉਹ ਲਾਲ ਰੰਗ ਦਾ ਵਾ ਤੇ ਲਾਲ ਰੰਗ ਦਾ ਚੱਲੇਗਾ।
ਅੱਜ ਸੰਤ ਮਲਕੀਤ ਨਾਥ ਜੀ, ਸੰਤ ਗਿਰਧਾਰੀ ਨਾਥ ਜੀ ਅਧਿਅਕਸ਼ਤਾ ਦੇ ਵਿੱਚ ਇੱਕ ਪੰਜਾਬ ਪੱਧਰੀ ਮੀਟਿੰਗ ਹੋਈ, ਜਿਹਨੂੰ ਸਰਬਸੰਮਤੀ ਦੇ ਨਾਲ ਪਾਸ ਕੀਤਾ ਗਿਆ ਕਿ ਲਾਲ ਝੰਡਾ ਜੋ ਯੁੱਗਾਂ ਯੁੱਗਾਂ ਤੋਂ ਚੱਲਦਾ ਆ ਰਿਹਾ ਹੈ ਤੀਰਥਮਾਨ ਵਾਲਾ, ਉਹੀ ਪਾਵਨ ਵਾਲਮੀਕੀ ਤੀਰਥ ਤੇ ਲੱਗੇਗਾ। ਪ੍ਰਸ਼ਾਸਨ ਨੂੰ ਇਹੀ ਬੇਨਤੀ ਕੀਤੀ ਹੈ ਕਿ ਤੀਹ ਤਰੀਕ ਤੋਂ ਪਹਿਲਾਂ ਪਹਿਲਾਂ ਲਾ ਦਿੱਤਾ ਜਾਵੇ, ਫਿਰ ਕੋਈ ਸਾਨੂੰ ਇਹ ਵਿਵਾਦਾਂ ਵਿੱਚ ਨਹੀਂ ਪੈਣਾ ਚਾਹੁੰਦੇ। ਕੁਛ ਲੋਕ ਆਪਣੀ ਆਪਣੀ ਸੰਸਥਾ ਬਣਾ ਕੇ ਕਈਆਂ ਰੰਗਾਂ ਦੇ ਝੰਡੇ ਚੁੱਕੀ ਫਿਰਦੇ ਨੇ। ਉਹ ਇਹ ਸੰਸਥਾ ਦਾ ਝੰਡਾ ਉਹਨਾਂ ਦਾ ਆਪਣੇ ਘਰਾਂ 'ਚ ਲਾਉਣ, ਆਪਣੇ ਮੰਦਰ। ਹਿੰਦੁਸਤਾਨ ਦੇ ਸਾਰੇ ਮੰਦਰਾਂ ਦੇ ਵਿੱਚ ਲਾਲ ਰੰਗ ਦਾ ਝੰਡਾ ਝੁਲਦਾ ਹੈ, ਵਿਦੇਸ਼ਾਂ ਵਿੱਚ ਲਾਲ ਰੰਗ ਦਾ ਝੰਡਾ ਤੀਰਥਮਾਨਾ ਝੁਲਦਾ ਹੈ।